ਅਕਾਲ ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਬੱਕਰੇ ਦਾ ਮੀਟ ਸੌਖੇ ਤੋਂ ਸੌਖੇ ਤਰੀਕੇ ਨਾਲ ਕਿੱਦਾਂ ਬਣ ਸਕਦਾ। ਐਵੇਂ ਜ਼ਿਆਦਾ ਇਹ ਨਹੀਂ ਪਈ ਹੈਗਾ ਲੰਬਾ ਚੌੜਾ ਚੱਕਰ ਪਾਉਣਾ ਆਪਾਂ। ਆ ਦੇਖੋ, ਆ ਇੱਕ ਕਿਲੋ ਅਸੀਂ ਬੱਕਰੇ ਦਾ ਮੀਟ ਲਿਆ, ਦੋ ਤਿੰਨ ਪਾਣੀਆਂ 'ਚ ਇਹਨੂੰ ਧੋ ਲਿਆ ਤੇ ਇਹਦੇ ਵਾਸਤੇ ਆਪਾਂ ਅੱਧਾ ਕਿਲੋ ਪਿਆਜ਼ ਲਏ ਆ, ਉਹਨਾਂ ਨੂੰ ਗ੍ਰਾਈਂਡ ਕਰ ਲਿਆ। ਤੇ ਇਹਦੇ ਵਿੱਚ ਅਸੀਂ ਸੌ ਗ੍ਰਾਮ ਦਹੀਂ ਲਿਆ ਫਰੈਸ਼ ਬਿਲਕੁਲ। ਇਹਦੇ 'ਚ ਅਸੀਂ ਸਾਰਾ ਲੂਣ, ਮਿਰਚ, ਮਸਾਲਾ ਟੇਸਟ ਅਨੁਸਾਰ ਜਿੰਨਾ ਕੁ ਤੁਹਾਡਾ ਦਿਲ ਕਰਦਾ ਉਸ ਹਿਸਾਬ ਨਾਲ ਆਪਣੇ ਟੇਸਟ ਦੇ ਮੁਤਾਬਕ ਪਾ ਲਿਓ। ਤੇ ਜਿੰਜਰ ਗਾਰਲਿਕ ਜਿਹੜਾ ਆ ਉਹ ਵੀ ਵਿੱਚੇ ਗ੍ਰਾਈਂਡ ਕਰ ਲਿਆ, ਇਹਦੇ ਦਹੀਂ ਦੇ ਪਾ ਕੇ ਸਾਰੇ ਮਸਾਲੇ ਪਾ ਲਏ ਆ। ਤੇ ਆ ਜਿਹੜੀ ਕਸੂਰੀ ਮੇਥੀ ਆ, ਆਹ ਤੁਹਾਨੂੰ ਉੱਪਰ ਦਿਖਾਈ ਦਿੰਦੀ ਆ। ਯਾਨੀ ਆਪਾਂ ਕੋਈ ਡਿਫਰੈਂਟ ਨਹੀਂ ਚੀਜ਼ ਕਰਨੀ। ਅਦਰਕ ਲਸਣ ਵੀ ਦਹੀਂ 'ਚ ਪਾ ਲਓ, ਉਹਨੂੰ ਗ੍ਰਾਈਂਡ ਕਰ ਲਓ, ਵਿੱਚੇ ਸਾਰੇ ਮਸਾਲੇ ਜਿੰਨੇ ਵੀ ਤੁਸੀਂ ਪਾਉਣੇ ਆ। ਗਰਮ ਮਸਾਲੇ ਜ਼ਿਆਦਾ ਨਹੀਂ ਪਾਉਣੇ, ਅਸੀਂ ਗਰਮ ਮਸਾਲੇ ਜ਼ਿਆਦਾ ਨਹੀਂ ਯੂਜ਼ ਕਰਦੇ ਆਪਣੀ ਰੈਸਪੀ 'ਚ, ਸਿੰਪਲ ਸਟਾਈਲ ਨਾਲ ਬਣਾਈਦਾ। ਇਹਦੇ ਸਿਰਫ ਅਸੀਂ ਮਸਾਲੇ ਦੇ ਤੌਰ 'ਤੇ ਪਾਉਂਦੇ ਆ ਜੀਰਾ ਪਾਊਡਰ, ਸੌਂਫ ਪਾਊਡਰ, ਅਜਵਾਇਣ ਅਤੇ ਆਪਣਾ ਧਨੀਆ ਪਾਊਡਰ। ਅਤੇ ਤੁਸੀਂ ਵੀ ਇਹੀ ਮਸਾਲੇ ਯੂਜ਼ ਕਰਨੇ ਆ, ਕੋਈ ਰੈਡੀਮੇਡ ਐਮ ਡੀ ਐਚ ਦੇ ਜਾਂ ਕੋਈ ਵੀ ਕਰਨ ਦੀ ਲੋੜ ਨਹੀਂ ਆ। ਅਤੇ ਅਸੀਂ ਆਪਣੇ ਹੀ ਮਸਾਲੇ ਪਾਈਦੇ ਆ। ਇਹਦੇ ਅਕੋਰਡਿੰਗ ਤੁਸੀਂ ਬਣਾ ਕੇ ਘਰ ਦੇਖੋ ਅਤੇ ਫਿਰ ਤੁਸੀਂ ਕਮੈਂਟ ਦੇ ਵਿੱਚ ਦੱਸੋ ਅਤੇ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਤੁਹਾਨੂੰ ਸਾਡੀ ਚੰਗੀ ਲੱਗਦੀ ਹੈ। ਹੁਣ ਬਿਨਾਂ ਸਮਾਂ ਖਰਾਬ ਕੀਤਿਆਂ ਆਪਾਂ ਆਪਣਾ ਕਾਰਵਾਈ ਪਾਈਏ, ਰੈਸਪੀ ਬਣਾਈਏ, ਸ਼ੁਰੂ ਕਰਦੇ ਹਾਂ ਅਤੇ ਫਿਰ ਤੁਹਾਨੂੰ ਅੱਗੇ ਦੀ ਸਾਰਾ ਪ੍ਰੋਸੈਸ ਦਿਖਾਉਂਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਸੌ ਗ੍ਰਾਮ ਤੇਲ ਪਾਵਾਂਗੇ। ਆਹ ਦੇਖੋ, ਆਈਡੀਆ ਨੇ ਮਾਇਆ, ਆਪਾਂ ਸੌ ਕੁ ਗ੍ਰਾਮ ਤੇਲ ਪਾ ਲਾਂਗੇ, ਜ਼ਿਆਦਾ ਤੇਲ ਨਹੀਂ ਯੂਜ਼ ਕਰਨਾ। ਤੇਲ ਅਸੀਂ ਇਹਦੇ 'ਚ ਇਹ ਯੂਜ਼ ਕਰਦੇ ਹਾਂ ਤੇ ਤੁਸੀਂ ਜਿਹੜਾ ਮਰਜ਼ੀ ਸਰ੍ਹੋਂ ਦਾ ਪਾ ਲਓ, ਦੇਸੀ ਪਾਉਣਾ ਤੁਹਾਡੀ ਆਪਣੀ ਮੌਜ ਆ, ਪਰ ਅਸੀਂ ਇਹਦੇ ਵਿੱਚ ਓਲਿਵ ਆਇਲ ਯੂਜ਼ ਕਰਦੇ ਹਾਂ। ਹੁਣ ਦੇਖੋ ਤੇਲ ਗਰਮ ਹੋਣ ਲੱਗ ਗਿਆ। ਹੁਣ ਆਪਾਂ ਕੀ ਕਰਨਾ, ਜਾਊਗਾ ਮਟਨ ਵਿੱਚ ਹੀ ਇਹਦੇ। ਆਪਾਂ ਜੋ ਪਿਆਜ਼ ਕੀਤਾ ਸੀ ਗ੍ਰਾਈਂਡ, ਪਿਆਜ਼ ਵੀ ਸਾਰਾ ਪਾ ਲਿਆ।
ਅੱਗੇ ਕੀਤੇ ਸੀ ਆਪਾਂ ਮਸਾਲੇ ਹਜੇ ਨਹੀਂ ਪਾਉਣੇ, ਹਜੇ ਆਪਾਂ ਇਹਨੂੰ ਕਰਾਂਗੇ, ਭੁਨਾਈ ਕਰਾਂਗੇ ਥੋੜ੍ਹੀ ਜਿਹੀ। ਆਹ ਦੇਖੋ ਦੋਸਤੋ, ਪੰਜ ਕੁ ਮਿੰਟ ਆਪਾਂ ਇਹਨੂੰ ਭੁੰਨ ਲਿਆ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਘੋਲ ਕੇ ਰੱਖੇ ਸੀ ਸਾਰੇ ਇਹਦੇ ਵਿੱਚ ਪਾਵਾਂਗੇ। ਹੁਣ ਮਸਾਲੇ ਆਪਾਂ ਪਾ ਲਿਆ ਇਹਦੇ ਵਿੱਚ, ਟਮਾਟਰ ਨਹੀਂ ਹਜੇ ਆਪਾਂ ਪਾਉਣਾ। ਹੁਣ ਇਹਦੇ ਨਾਲ ਹੀ ਇਹਦੀ ਭੁਨਾਈ ਕਰਾਂਗੇ ਕਮ ਸੇ ਕਮ ਪੰਦਰਾਂ ਮਿੰਟ। ਪੰਦਰਾਂ ਕੁ ਮਿੰਟ ਇਹਦੀ ਭੁਨਾਈ ਕਰਕੇ ਫਿਰ ਅਗਾਂਹ ਦਾ ਪ੍ਰੋਸੈਸ ਆਪਾਂ ਤੁਹਾਨੂੰ ਦੱਸਾਂਗੇ, ਦਿਖਾਵਾਂਗੇ। ਤੇ ਹੁਣ ਆਪਾਂ ਹੋ ਗਿਆ ਸਾਰਾ ਤਿਆਰ। ਤੇ ਹੁਣ ਆਪਾਂ ਕੀ ਕਰਾਂਗੇ, ਤੁਸੀਂ ਭਾਵੇਂ ਘਰ ਦਾ ਜਦ ਤੱਕ ਕੋਈ ਕੰਮ ਕਰ ਲਓ, ਇਹਨੂੰ ਆਪਾਂ ਢੱਕ ਕੇ ਥੋੜ੍ਹੀ ਦੇਰ ਵੀ ਰੱਖ ਦੇਣਾ। ਗੈਸ ਜਿਹੜੀ ਹੈ ਤੁਹਾਡੀ ਮੀਡੀਅਮ ਰੱਖਣੀ ਹੈ, ਹਾਈ ਫਲੇਮ ਨਹੀਂ ਚਾਹੀਦੀ। ਪੰਦਰਾਂ ਮਿੰਟ ਹੋ ਗਏ। ਹੁਣ ਇਹਦੇ ਵਿੱਚ ਆਪਾਂ ਟੋਮੈਟੋ ਪਿਊਰੀ ਪਾਵਾਂਗੇ। ਇੱਕ ਵੱਡਾ ਟਮਾਟਰ ਕੱਟਿਆ ਆਪਾਂ, ਟਮਾਟਰ ਪਾ ਕੇ ਇਹਨੂੰ ਸਿਰਫ ਪੰਜ ਕੁ ਮਿੰਟ ਆਪਾਂ ਭੁੰਨਾਂਗੇ। ਇਹ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਗਰਮ ਪਾਣੀ। ਤੇ ਫਿਰ ਤੁਸੀਂ ਘੱਟੋ ਘੱਟ ਜਦੋਂ ਇੱਕ ਸੀਟੀ ਵੱਜ ਗਈ, ਇਹਦੀਆਂ ਸੱਤ ਸੀਟੀਆਂ ਲਵਾਓ, ਅੱਠ ਵੀ ਲਵਾ ਦਿਓ, ਕੋਈ ਗੱਲ ਨਹੀਂ, ਕੱਚਾ ਨਾ ਰਵੇ। ਹੁਣ ਆਪਾਂ ਇਹ ਤੋਂ ਬਾਅਦ ਇਹਦੇ ਲਾ ਕੇ ਢੱਕਣ ਤੇ ਅੱਠ ਸੀਟੀਆਂ ਲਵਾਵਾਂਗੇ, ਫਿਰ ਤੁਹਾਨੂੰ ਦਿਖਾਉਂਦੇ। ਦੱਸਣੇ ਭੁੱਲ ਗਿਆ ਸੀ, ਉਹ ਮੇਰੇ ਅਸਿਸਟੈਂਟ ਨੇ ਦੱਸਿਆ ਵੀ ਤੁਸੀਂ ਦਰਸ਼ਕਾਂ ਨੂੰ ਮਸਾਲੇ ਦੀ ਕੁਆਂਟੀਟੀ ਤਾਂ ਜ਼ਰੂਰ ਦੱਸੋ। ਉਹ ਮੈਂ ਤੁਹਾਨੂੰ ਦੱਸਣੀ ਚਾਹਾਂਗਾ। ਉਹ ਜਿਹੜਾ ਆਪਾਂ ਦਹੀਂ ਵਾਲਾ ਕੀਤਾ ਸੀ ਨਾ, ਸੌ ਗ੍ਰਾਮ ਦਹੀਂ ਦੇ ਵਿੱਚ ਆਪਾਂ ਮਸਾਲੇ ਰਲਾਏ ਸੀ, ਉਹਦੇ 'ਚ ਮੈਂ ਜੀਰਾ ਪਾਊਡਰ ਛੋਟਾ ਡੇਢ ਚਮਚ, ਅਜਵਾਇਣ ਪਾਊਡਰ ਇੱਕ ਚਮਚ, ਮਿੱਠੀ ਸੌਂਫ ਡੇਢ ਚਮਚ, ਧਨੀਆ ਪਾਊਡਰ ਡੇਢ ਚਮਚ ਤੇ ਥੋੜ੍ਹੀ ਪਾਈ ਸੀ ਵਿੱਚ ਕਾਲੀ ਮਿਰਚ ਛੋਟਾ ਇੱਕ ਚਮਚ ਤੇ ਕਸੂਰੀ ਮੇਥੀ ਉਹ ਵਿੱਚ ਉਹਦੇ ਪਾਈ ਸੀ। ਤੇ ਬਾਕੀ ਲੂਣ ਮਿਰਚ ਜਿਹੜੀ ਅਸੀਂ, ਮੈਂ ਲੂਣ ਪਾਇਆ ਸੀ ਛੋਟਾ ਡੇਢ ਚਮਚ, ਮਿਰਚ ਪਾਈ ਸੀ ਇੱਕ ਚਮਚ। ਤੁਸੀਂ ਆਪਣੇ ਟੇਸਟ ਮੁਤਾਬਕ ਦੇਖ ਲੈਣਾ।
ਲਓ ਜੀ ਦੋਸਤੋ, ਆਪਾਂ ਸੱਤ ਵਿਸਲਾਂ ਮਰਾ ਲਈਆਂ, ਐਨ ਪੂਰਾ ਮਟਨ ਗਲ ਗਿਆ ਆ। ਤੇ ਤੁਸੀਂ ਆਪ ਵੀ ਬਣਾ ਕੇ ਟੇਸਟ ਕਰੋ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਕਿਹੋ ਜਿਹੀ ਲੱਗੀ ਰੈਸਪੀ ਸਾਡੀ।